ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਈਦ ਉਲ ਫਿਤਰ ਦਾ ਤਿਉਹਾਰ 30 ਰੋਜ਼ੇ ਰੱਖਣ ਤੋਂ ਬਾਅਦ ਪੂਰੀ ਦੁਨੀਆ 'ਚ ਮੁਸਲਮਾਨਾਂ ਨੇ ਮਨਾਇਆ। ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿੱਚ ਈਦ ਦੀ ਨਮਾਜ਼ ਜਿਹੜੀ ਅਦਾ ਕੀਤੀ ਗਈ। ਅੱਜ ਦੀ ਨਮਾਜ਼ ਸਾਦਗੀ ਨਾਲ ਪੜ੍ਹੀ ਗਈ, ਕਿਉਂਕਿ ਫਲਸਤੀਨ ਦੇ ਵਿੱਚ ਇਜ਼ਰਾਈਲੀ ਸਰਕਾਰ ਵੱਲੋਂ ਜਿਹੜਾ ਨਰਸੰਹਾਰ ਕੀਤਾ ਗਿਆ, ਜਿਸ 'ਚ 30,000 ਤੋਂ ਜ਼ਿਆਦਾ ਮੁਸਲਮਾਨ ਸ਼ਹੀਦ ਹੋਏ ਔਰ ਜ਼ਿਆਦਾਤਰ ਬੱਚੇ ਜਿਹੜੇ ਹੈ ਉਹਨਾਂ ਦਾ ਕਤਲ ਕੀਤਾ ਗਿਆ। ਇਸ ਲਈ ਉਹਨਾਂ ਨੂੰ ਸਮਰਪਿਤ ਅੱਜ ਦੀ ਨਮਾਜ਼ ਜਿਹੜੀ ਹੈ ਉਹ ਸਾਦਗੀ ਨਾਲ ਪੜ੍ਹੀ ਗਈ ਔਰ ਪੂਰੀ ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਹੁਲਾਰਾ ਦਿੱਤਾ ਹੈ ਕਿ ਜ਼ੁਲਮ ਦੇ ਖਿਲਾਫ ਆਵਾਜ਼ ਚੱਕੋ ਤਾਂ ਇਹ ਜ਼ੁਲਮ ਜਿਹੜਾ ਹੈ ਉਹ ਬੰਦ ਹੋ ਸਕੇ ਜੀ।
ਤੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ?
ਸਾਰੇ ਹੀ ਪੰਜਾਬੀਆਂ ਨੂੰ, ਸ਼ਹਿਰ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਈਦ ਜਿਹੜੀ ਹੈ ਮਿੱਠੀ ਈਦ ਹੈ ਔਰ ਖੁਸ਼ੀ ਦਾ ਪੈਗਾਮ ਦਿੰਦੀ ਹੈ। ਖਾਸ ਕਰ ਇਹ ਈਦ ਜਿਹੜੀ ਹੈ ਰੁੱਸਿਆਂ ਨੂੰ ਮਨਾਉਣ ਦੀ ਔਰ ਆਪਸ 'ਚ ਪਿਆਰ ਗਲਵੱਕੜੀ ਪਾਉਣ ਦੀ ਈਦ ਹੈ। ਤੇ ਮੈਂ ਕਹਿਣਾ ਚਾਹੁੰਦਾ, ਅੱਜ ਈਦ ਦੇ ਦਿਨ ਅਗਰ ਕਿਸੇ ਦਾ ਕੋਈ ਦੋਸਤ, ਕਿਸੇ ਦਾ ਕੋਈ ਅਜ਼ੀਜ਼ ਵਿਛੜਿਆ, ਨਾਰਾਜ਼ ਹੈ, ਤੇ ਇੱਕ ਵਾਰੀ ਪਹਿਲ ਕਰਕੇ ਲੋਕਾਂ ਦੇ ਨਾਲ ਆਪਣੀ ਪਿਆਰ ਮੁਹੱਬਤ ਨੂੰ ਵਧਾਇਆ ਜਾਏ। ਇਹੀ ਅੱਜ ਦਾ ਈਦ ਦਾ ਸੁਨੇਹਾ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਈਦ ਉਲ ਫਿਤਰ ਦਾ ਤਿਉਹਾਰ 30 ਰੋਜ਼ੇ ਰੱਖਣ ਤੋਂ ਬਾਅਦ ਪੂਰੀ ਦੁਨੀਆ 'ਚ ਮੁਸਲਮਾਨਾਂ ਨੇ ਮਨਾਇਆ। ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿੱਚ ਈਦ ਦੀ ਨਮਾਜ਼ ਜਿਹੜੀ ਅਦਾ ਕੀਤੀ ਗਈ। ਅੱਜ ਦੀ ਨਮਾਜ਼ ਸਾਦਗੀ ਨਾਲ ਪੜ੍ਹੀ ਗਈ, ਕਿਉਂਕਿ ਫਲਸਤੀਨ ਦੇ ਵਿੱਚ ਇਜ਼ਰਾਈਲੀ ਸਰਕਾਰ ਵੱਲੋਂ ਜਿਹੜਾ ਨਰਸੰਹਾਰ ਕੀਤਾ ਗਿਆ, ਜਿਸ 'ਚ 30,000 ਤੋਂ ਜ਼ਿਆਦਾ ਮੁਸਲਮਾਨ ਸ਼ਹੀਦ ਹੋਏ ਔਰ ਜ਼ਿਆਦਾਤਰ ਬੱਚੇ ਜਿਹੜੇ ਹੈ ਉਹਨਾਂ ਦਾ ਕਤਲ ਕੀਤਾ ਗਿਆ। ਇਸ ਲਈ ਉਹਨਾਂ ਨੂੰ ਸਮਰਪਿਤ ਅੱਜ ਦੀ ਨਮਾਜ਼ ਜਿਹੜੀ ਹੈ ਉਹ ਸਾਦਗੀ ਨਾਲ ਪੜ੍ਹੀ ਗਈ ਔਰ ਪੂਰੀ ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਹੁਲਾਰਾ ਦਿੱਤਾ ਹੈ ਕਿ ਜ਼ੁਲਮ ਦੇ ਖਿਲਾਫ ਆਵਾਜ਼ ਚੱਕੋ ਤਾਂ ਇਹ ਜ਼ੁਲਮ ਜਿਹੜਾ ਹੈ ਉਹ ਬੰਦ ਹੋ ਸਕੇ ਜੀ।
ਤੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ?
ਸਾਰੇ ਹੀ ਪੰਜਾਬੀਆਂ ਨੂੰ, ਸ਼ਹਿਰ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਈਦ ਜਿਹੜੀ ਹੈ ਮਿੱਠੀ ਈਦ ਹੈ ਔਰ ਖੁਸ਼ੀ ਦਾ ਪੈਗਾਮ ਦਿੰਦੀ ਹੈ। ਖਾਸ ਕਰ ਇਹ ਈਦ ਜਿਹੜੀ ਹੈ ਰੁੱਸਿਆਂ ਨੂੰ ਮਨਾਉਣ ਦੀ ਔਰ ਆਪਸ 'ਚ ਪਿਆਰ ਗਲਵੱਕੜੀ ਪਾਉਣ ਦੀ ਈਦ ਹੈ। ਤੇ ਮੈਂ ਕਹਿਣਾ ਚਾਹੁੰਦਾ, ਅੱਜ ਈਦ ਦੇ ਦਿਨ ਅਗਰ ਕਿਸੇ ਦਾ ਕੋਈ ਦੋਸਤ, ਕਿਸੇ ਦਾ ਕੋਈ ਅਜ਼ੀਜ਼ ਵਿਛੜਿਆ, ਨਾਰਾਜ਼ ਹੈ, ਤੇ ਇੱਕ ਵਾਰੀ ਪਹਿਲ ਕਰਕੇ ਲੋਕਾਂ ਦੇ ਨਾਲ ਆਪਣੀ ਪਿਆਰ ਮੁਹੱਬਤ ਨੂੰ ਵਧਾਇਆ ਜਾਏ। ਇਹੀ ਅੱਜ ਦਾ ਈਦ ਦਾ ਸੁਨੇਹਾ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਈਦ ਉਲ ਫਿਤਰ ਦਾ ਤਿਉਹਾਰ 30 ਰੋਜ਼ੇ ਰੱਖਣ ਤੋਂ ਬਾਅਦ ਪੂਰੀ ਦੁਨੀਆ 'ਚ ਮੁਸਲਮਾਨਾਂ ਨੇ ਮਨਾਇਆ। ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿੱਚ ਈਦ ਦੀ ਨਮਾਜ਼ ਜਿਹੜੀ ਅਦਾ ਕੀਤੀ ਗਈ। ਅੱਜ ਦੀ ਨਮਾਜ਼ ਸਾਦਗੀ ਨਾਲ ਪੜ੍ਹੀ ਗਈ, ਕਿਉਂਕਿ ਫਲਸਤੀਨ ਦੇ ਵਿੱਚ ਇਜ਼ਰਾਈਲੀ ਸਰਕਾਰ ਵੱਲੋਂ ਜਿਹੜਾ ਨਰਸੰਹਾਰ ਕੀਤਾ ਗਿਆ, ਜਿਸ 'ਚ 30,000 ਤੋਂ ਜ਼ਿਆਦਾ ਮੁਸਲਮਾਨ ਸ਼ਹੀਦ ਹੋਏ ਔਰ ਜ਼ਿਆਦਾਤਰ ਬੱਚੇ ਜਿਹੜੇ ਹੈ ਉਹਨਾਂ ਦਾ ਕਤਲ ਕੀਤਾ ਗਿਆ। ਇਸ ਲਈ ਉਹਨਾਂ ਨੂੰ ਸਮਰਪਿਤ ਅੱਜ ਦੀ ਨਮਾਜ਼ ਜਿਹੜੀ ਹੈ ਉਹ ਸਾਦਗੀ ਨਾਲ ਪੜ੍ਹੀ ਗਈ ਔਰ ਪੂਰੀ ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਹੁਲਾਰਾ ਦਿੱਤਾ ਹੈ ਕਿ ਜ਼ੁਲਮ ਦੇ ਖਿਲਾਫ ਆਵਾਜ਼ ਚੱਕੋ ਤਾਂ ਇਹ ਜ਼ੁਲਮ ਜਿਹੜਾ ਹੈ ਉਹ ਬੰਦ ਹੋ ਸਕੇ ਜੀ।
ਤੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ?
ਸਾਰੇ ਹੀ ਪੰਜਾਬੀਆਂ ਨੂੰ, ਸ਼ਹਿਰ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਈਦ ਜਿਹੜੀ ਹੈ ਮਿੱਠੀ ਈਦ ਹੈ ਔਰ ਖੁਸ਼ੀ ਦਾ ਪੈਗਾਮ ਦਿੰਦੀ ਹੈ। ਖਾਸ ਕਰ ਇਹ ਈਦ ਜਿਹੜੀ ਹੈ ਰੁੱਸਿਆਂ ਨੂੰ ਮਨਾਉਣ ਦੀ ਔਰ ਆਪਸ 'ਚ ਪਿਆਰ ਗਲਵੱਕੜੀ ਪਾਉਣ ਦੀ ਈਦ ਹੈ। ਤੇ ਮੈਂ ਕਹਿਣਾ ਚਾਹੁੰਦਾ, ਅੱਜ ਈਦ ਦੇ ਦਿਨ ਅਗਰ ਕਿਸੇ ਦਾ ਕੋਈ ਦੋਸਤ, ਕਿਸੇ ਦਾ ਕੋਈ ਅਜ਼ੀਜ਼ ਵਿਛੜਿਆ, ਨਾਰਾਜ਼ ਹੈ, ਤੇ ਇੱਕ ਵਾਰੀ ਪਹਿਲ ਕਰਕੇ ਲੋਕਾਂ ਦੇ ਨਾਲ ਆਪਣੀ ਪਿਆਰ ਮੁਹੱਬਤ ਨੂੰ ਵਧਾਇਆ ਜਾਏ। ਇਹੀ ਅੱਜ ਦਾ ਈਦ ਦਾ ਸੁਨੇਹਾ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।